ਇੱਕ VDC member ਹੋਣ, ਇਹ ਸਹੁੰ ਖਾਂਦਾ ਹਾਂ, ਖਾਂਦੀ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਵਾਰਡ ਦਾ
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਹੋਰ ਵੱਡਾ ਹੁਲਾਰਾ ਦੇਣ ਲਈ ਬਰਨਾਲਾ ਵਿਖੇ ਮਹਾਂ ਸਮਾਗਮ ਆਯੋਜਿਤ ਕੀਤਾ ਗਿਆ। ਇਸ ਸਮਾਗਮ ਵਿੱਚ ਸਮੂਹ ਪਿੰਡਾਂ ਦੇ ਸਰਪੰਚ, ਪਿੰਡਾਂ 'ਚ ਬਣਾਈਆਂ ਗਈਆਂ ਨਵੀਆਂ ਨਸ਼ਿਆਂ ਵਿਰੁੱਧ ਪਹਿਰੇਦਾਰ ਟੀਮਾਂ ਤੇ ਹੋਰ ਸ਼ਹਿਰ ਦੀਆਂ ਕਈ ਸ਼ਖਸੀਅਤਾਂ ਪਹੁੰਚੀਆਂ। ਇਸ 'ਚ ਮੁੱਖ ਮਹਿਮਾਨ ਵਜੋਂ ਸਿਹਤ ਮੰਤਰੀ ਬਲਬੀਰ ਸਿੰਘ ਉਚੇਚੇ ਤੌਰ ਤੇ ਪਹੁੰਚੇ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ, ਮੰਤਰੀ ਮਹਿੰਦਰ ਭਗਤ, ਐਮਐਲਏ ਲਾਭ ਸਿੰਘ ਉਗੋਕੇ, ਐਮਐਲਏ ਕੁਲਵੰਤ ਸਿੰਘ ਪੰਡੋਰੀ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇਲਾਕਾ ਵਾਈਜ਼ ਲਗਾਏ ਗਏ ਇੰਚਾਰਜ ਜਸਪਿੰਦਰ ਸਿੰਘ ਅਤੇ ਹਲਕਾ ਇੰਚਾਰਜ ਵੀ ਮੌਜੂਦ ਸਨ। ਪਹੁੰਚੀਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਸਟੇਜ ਤੇ ਸਨਮਾਨ ਵੀ ਕੀਤਾ ਗਿਆ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ, ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਇੱਕ ਬਹੁਤ ਹੀ ਵੈਲ ਪਲਾਨ, ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਆ, ਉਹਨਾਂ ਦੀ ਜਿਹੜੀ ਸੋਚ ਆ, ਉਹਦੇ ਮੁਤਾਬਕ ਜੋ ਵਾਅਦਾ ਕੀਤਾ ਸੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ, ਇਹਨੂੰ ਇੱਕ ਤੁਸੀਂ ਕਹ ਲਓ ਬਹੁਤ ਵਧੀਆ ਸਿਸਟਮੈਟਿਕ ਤਰੀਕੇ ਦੇ ਨਾਲ ਜਿਹੜੀ ਹੈ ਇਹ ਜਿਹੜਾ ਯੁੱਧ ਹੈ ਲੜਿਆ ਜਾ ਰਿਹਾ। ਇਹ ਡਿਫਰੈਂਟ ਫਰੰਟਸ ਦੇ ਉੱਤੇ ਆ। ਇੱਕ ਤਾਂ ਪੁਲਿਸ ਦਾ ਹੈਗਾ ਜੀ, ਜਿਹੜਾ ਕਿ ਨਸ਼ਾ ਸਪਲਾਈ ਨੂੰ ਚੈੱਕ ਕਰਨਾ, ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਚਾਹੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਡਰੋਨਸ ਆਉਂਦੀਆਂ ਸੀਗੀਆਂ, ਡਰੋਨਸ ਦੀ ਗਿਣਤੀ 70% ਘਟ ਗਈ ਆ। ਜੇ ਕੋਈ ਗੇਰ ਵੀ ਆਉਂਦਾ, ਕੋਈ ਚੱਕਣ ਨਹੀਂ ਜਾਂਦਾ। ਪੁਲਿਸ ਆਪਣਾ ਕੰਮ ਕਰ ਰਹੀ ਆ ਵੀ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰ ਰਹੀ ਹੈ। ਦੂਜਾ ਇਹਦਾ ਹੈਗਾ ਕਿ ਜਿਹੜਾ ਲੋਕਾਂ ਦੇ ਵਿੱਚ ਚੇਤਨਾ ਪੈਦਾ ਕਰਨਾ ਔਰ ਜਿਹੜੇ ਬੱਚੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ ਨਸ਼ੇ ਵਿੱਚ ਫਸੇ ਹੋਏ ਆ, ਉਹਦੇ ਵਾਸਤੇ ਬਹੁਤ ਵਧੀਆ ਸਹੂਲਤਾਂ, ਜਿਵੇਂ ਤੁਹਾਡੇ ਬੰਦ ਪਿਆ ਸੀ ਜਿਹੜਾ ਆਪਣਾ ਮੁੜ ਵਸੇਬਾ ਕੇਂਦਰ ਸੀਗਾ, ਉਹਨੂੰ ਦੁਬਾਰਾ ਠੀਕ ਕਰਕੇ, ਸਾਰਾ ਏਅਰ ਕੰਡੀਸ਼ਨ ਕਰਕੇ ਉਹਦੀ ਜਿਹੜੀ ਬੈੱਡ ਕਪੈਸਿਟੀ ਆ 50 ਤੋਂ ਵਧਾ ਕੇ 100 ਕਰਤੀ ਆ। ਉਹਦੇ ਵਿੱਚ ਸਾਰੀ ਜਿਹੜੀ ਸੁਵਿਧਾ ਹੈਗੀ ਆ, ਯੋਗਾ ਸ਼ੁਰੂ ਹੋ ਗਿਆ, ਮੈਡੀਟੇਸ਼ਨ ਸ਼ੁਰੂ ਹੋ ਗਈ ਆ, ਕਾਉਂਸਲਿੰਗ ਸ਼ੁਰੂ ਹੋ ਗਈ ਆ। ਉੱਥੇ ਪੂਰਾ ਇਲਾਜ ਕਰਕੇ ਉਸ ਤੋਂ ਬਾਅਦ ਜਿਹੜਾ ਸਕਿੱਲ ਡਿਵੈਲਪਮੈਂਟ ਸ਼ੁਰੂ ਕੀਤਾ ਜਾ ਰਿਹਾ ਉੱਥੇ, ਜਿਹਦੇ ਵਿੱਚ ਬਹੁਤ ਸਾਰੇ ਕੰਮ ਸਿਖਾਏ ਜਾਣਗੇ, ਜਿਹਦੇ ਵਿੱਚ ਇਲੈਕਟ੍ਰੀਸ਼ਨ ਦਾ ਕੋਰਸ ਹੈ, ਜਿਹਦੇ ਵਿੱਚ ਕੁਕਿੰਗ ਦਾ ਕੋਰਸ ਹੈ, ਉੱਨਤ ਖੇਤੀ ਦਾ ਕੋਰਸ ਹੈ, ਮੋਬਾਈਲ ਰਿਪੇਅਰ ਦਾ ਕੋਰਸ ਹੈ, ਕੰਪਿਊਟਰ ਦਾ ਕੋਰਸ ਹੈ। ਇਹ ਸਾਰੇ ਕੋਰਸ ਕਰਾ ਕੇ ਉਹਨਾਂ ਨੂੰ ਜਿਹੜਾ ਹੈਗਾ ਤਾਂ ਕਿ ਇੰਡਸਟਰੀ ਵਿੱਚ ਕੰਮ ਲੈ ਸਕਣ, ਉਹ ਆਪਣਾ ਕੰਮ ਸ਼ੁਰੂ ਕਰ ਸਕਣ, ਐਂਟਰਪ੍ਰੈਨਿਓਰ ਬਣ ਸਕਣ। ਸੋ ਇੱਕ ਬੜੀ ਵਧੀਆ ਸਟ੍ਰੈਟਜੀ ਹੈ। ਇਸ ਤੋਂ ਸਿਵਾਏ ਹਰ ਪਿੰਡ ਦੇ ਵਿੱਚ ਸਪੋਰਟਸ ਦੀ ਫੈਸਿਲਿਟੀ ਔਰ ਐਜੂਕੇਸ਼ਨ ਦੇ ਵਿੱਚ ਲੋਕਾਂ ਨੂੰ ਇੰਪਲਾਇਮੈਂਟ ਦੇਣਾ, ਰੁਜ਼ਗਾਰ ਦੇ ਰਹੇ ਆ ਲੋਕਾਂ ਨੂੰ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਜਿਹੜੇ ਸਾਡੇ ਨੈਸ਼ਨਲ ਕਮੇਟੀ, ਉਹਨਾਂ ਨੇ ਬਹੁਤ ਵਧੀਆ ਸਟ੍ਰੈਟਜੀ ਬਣਾਈ ਹੈ। ਇਹ ਹੁਣ ਸਾਰੀ ਟੀਮ ਹੈ ਜੀ, ਮਹਿੰਦਰ ਭਗਤ ਜੀ ਬੈਠੇ ਆ, ਮੀਤ ਹੇਅਰ ਜੀ ਆ, ਕੁਲਵੰਤ ਜੀ ਹੈ, ਆਪਣੇ ਉਗੋਕੇ ਜੀ ਆ ਔਰ ਜਸਵਿੰਦਰ ਜੀ, ਸਾਰੀ ਇਹ ਟੀਮ ਹੈ ਜਿਹਨਾਂ ਨੇ ਕੋਆਰਡੀਨੇਟ ਕਰਨਾ। ਇਸ ਤੋਂ ਸਿਵਾਏ ਇਹ ਯਾਤਰਾ ਹਰ ਮੁਹੱਲੇ 'ਚ ਜਾਣੀ ਹੈ, ਹਰ ਪਿੰਡ ਵਿੱਚ ਜਾਣੀ ਹੈ। ਉੱਥੇ ਜਿਹੜੇ ਤੁਹਾਡੇ ਪੰਜਾਬ ਦੇ ਪਹਿਰੇਦਾਰ, ਜਿਹੜੀ ਵਿਲੇਜ ਜਾਂ ਮੁਹੱਲਾ ਡਿਫੈਂਸ ਕਮੇਟੀ ਹੈ, ਉਹਨਾਂ ਦਾ ਬਹੁਤ ਅਹਿਮ ਰੋਲ ਹੈ ਕਿ ਉਹਨਾਂ ਨੂੰ ਜਿਹਨੂੰ ਇਲਾਜ ਦੀ ਲੋੜ ਹੈ, ਉਹਨਾਂ ਨੂੰ ਹਸਪਤਾਲ 'ਚ ਲੈ ਕੇ ਆਉਣਾ ਔਰ ਜਿਹੜੇ ਨਸ਼ਾ ਵੇਚਣ ਵਾਲੇ ਉਹਦੇ ਬਾਰੇ ਜਾਣਕਾਰੀ ਦੇਣਾ, ਔਰ ਜੇ ਕੋਈ ਪਿੰਡ ਦੇ ਵਿੱਚ ਜੇ ਕੋਈ ਮਾੜਾ ਕੰਮ ਕਰਦਾ, ਉਹਨੂੰ ਸਮਝਾਉਣਾ ਵੀ ਭਾਈ ਤੂੰ ਜਿਹੜਾ ਤੇਰਾ ਟਾਈਮ ਲੰਘ ਗਿਆ, ਹੁਣ ਤੂੰ ਆਪਣਾ ਇਹ ਕੰਮ ਛੱਡ ਦੇ, ਮਾੜੇ ਕੰਮ ਛੱਡ ਦੇ ਤੇ ਕੋਈ ਚੰਗਾ ਕੰਮ ਸਿੱਖ ਲੈ ਤੇ ਚੰਗਾ ਕੰਮ ਕਰ ਲੈ। ਇਹ ਪੂਰਾ ਇੱਕ ਜਿਹੜਾ ਹੈਗਾ ਸਿਸਟਮੈਟਿਕਲੀ ਲੜਾਈ ਲੜੀ ਜਾ ਰਹੀ ਹੈ, ਹਰ ਫਰੰਟ ਤੇ ਲੜੀ ਜਾ ਰਹੀ ਹੈ। ਚਾਹੇ ਉਹਨਾਂ ਨੂੰ ਜਿਹੜੇ ਬੱਚੇ ਟੀਕੇ ਲਾਉਂਦੇ ਆ, ਉਹਨਾਂ ਦੀ ਜਾਨ ਬਚਾਉਣੀ ਹੈ ਆਪਾਂ, ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਨਸ਼ੇ ਤੋਂ ਬਾਹਰ ਕੱਢ ਕੇ ਕੋਈ ਕੰਮ ਸਿਖਾ ਕੇ ਕੰਮ ਤੇ ਲਾਉਣਾ, ਔਰ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਪੰਜਾਬ ਤੋਂ ਬਾਹਰ ਭਜਾਉਣਾ ਜਾਂ ਜੇਲ੍ਹਾਂ ਵਿੱਚ ਬੰਦ ਕਰਨਾ। ਇਹ ਲੜਾਈ ਲਗਾਤਾਰ ਚੱਲ ਰਹੀ ਹੈ।
ਸਰ, ਜਿਹੜੀ ਨਸ਼ਾ ਮੁਕਤੀ ਮੋਰਚਾ ਸ਼ੁਰੂਆਤ ਕੀਤੀ ਗਈ ਹੈ, ਕਿਸ ਤਰੀਕੇ ਨਾਲ ਪਿੰਡਾਂ ਤੱਕ ਪਹੁੰਚ ਹੋਣੀ ਹੈ ਔਰ ਕਿੰਨੀ ਗਿਣਤੀ ਦੇ ਵਿੱਚ ਜਿਹੜੀ ਨਿਯੁਕਤੀ ਹੈ ਉਹ ਜ਼ਿਲ੍ਹੇ ਵਾਈਜ਼ ਹੋਣ ਜਾ ਰਹੀ ਹੈ?
ਹਾਂ, ਇਹਦੇ ਵਿੱਚ ਜਿਸ ਤਰ੍ਹਾਂ ਇੱਕ ਤਾਂ ਹੋ ਗਿਆ ਪਾਰਟੀ ਦਾ ਸਟਰਕਚਰ, ਜਿਵੇਂ ਪੁਲਿਸ ਦਾ ਇੱਕ ਸਟਰਕਚਰ ਹੋ ਗਿਆ, ਸਿਹਤ ਮਹਿਕਮੇ ਦਾ ਹੋ ਗਿਆ ਜਿਨ੍ਹਾਂ ਨੇ ਕਰਨਾ। ਜਿਹੜਾ ਜ਼ਿਲ੍ਹਾ ਲੈਵਲ ਦੇ ਉੱਤੇ ਹੈ, ਜਿਸ ਤਰ੍ਹਾਂ ਡਿਪਟੀ ਕਮਿਸ਼ਨਰ ਹੋ ਗਏ, ਡਿਪਟੀ ਕਮਿਸ਼ਨਰ ਤੇ ਐਸਐਸਪੀ ਹੋ ਗਏ, ਸਿਵਲ ਸਰਜਨ ਹੋ ਗਿਆ। ਇਹਦੇ ਨਾਲ ਇੱਕ ਸਾਡਾ ਜਿਹੜਾ ਪਾਰਟੀ ਦਾ ਵੀ ਸਟਰਕਚਰ ਹੈ, ਇੱਕ ਜ਼ੋਨ ਕੋਆਰਡੀਨੇਟਰ ਹੈ, ਜਿਹੜੇ ਸਾਡੇ ਕੋਲੇ ਪੰਜਾਬ ਦੇ ਵਿੱਚ ਪੰਜ ਲਾਏ ਅਸੀਂ, ਪੰਜ ਜ਼ੋਨ ਬਣਾ ਕੇ ਤੁਹਾਡੇ ਜਿਵੇਂ ਜਸਵਿੰਦਰ ਚਹਿਲ ਹੈ, ਇਸ ਤਰ੍ਹਾਂ ਹੀ ਹਰ ਜਿਹੜਾ ਹੈਗਾ ਆਪਣਾ ਜਿੰਨੇ ਵੀ ਅਸੈਂਬਲੀ ਸੈਗਮੈਂਟ ਹੈ, ਹਰ ਇੱਕ ਦਾ ਆਪਣਾ ਇੱਕ ਇੰਚਾਰਜ ਲਾਇਆ ਜੀ, ਇੱਕ ਜ਼ਿਲ੍ਹੇ ਦਾ ਇੰਚਾਰਜ ਲਗਾਇਆ। ਉਹਨਾਂ ਨੇ ਸਾਰਿਆਂ ਨੇ ਅੱਗੇ ਜਾ ਕੇ ਉਹਨਾਂ ਨੇ ਜਿਹੜਾ ਹੈਗਾ ਉਹ ਹਰ ਇੱਕ ਪਿੰਡ ਦੇ ਵਿੱਚ ਇੱਕ ਕਮੇਟੀ ਬਣੀ ਹੈ ਜੀ। ਉਹਨਾਂ ਨੇ ਜਿਹੜਾ ਪਿੰਡ ਦੇ ਵਿੱਚ ਇੱਕ ਯਾਤਰਾ ਜਾਏਗੀ, ਜਿਹਦੇ ਵਿੱਚ ਬੀਡੀਪੀਓ ਜਾਏਗਾ, ਜਿਹਦੇ ਵਿੱਚ ਐਸਐਚਓ ਜਾਏਗਾ, ਜਿਹਦੇ ਵਿੱਚ ਬਾਕੀ ਜਿਹੜੇ ਜਿੰਨੇ ਸਾਰੇ ਮਹਿਕਮੇ ਆ, ਸਾਡਾ ਸਿਹਤ ਮਹਿਕਮੇ ਦਾ ਸਾਡਾ ਚਾਹੇ ਆਸ਼ਾ ਵਰਕਰ ਨਾਲ ਹੋਏਗੀ, ਸਾਡੇ ਏਐਨਐਮ ਨਾਲ ਹੋਏਗੀ, ਹੈ ਸਿਹਤ ਮਹਿਕਮੇ ਦੇ ਬੰਦੇ ਨਾਲ ਜਾਣਗੇ, ਜਿੱਥੇ ਡਾਕਟਰ ਹੋਏਗਾ ਉਹ ਡਾਕਟਰ ਵੀ ਜਾਏਗਾ ਨਾਲ ਉਹਨਾਂ ਦੇ। ਇਸੇ ਤਰ੍ਹਾਂ ਜਿਹੜੇ ਬਾਕੀ ਸਾਰੇ ਡਿਪਾਰਟਮੈਂਟ ਆ, ਚਾਹੇ ਉਹ ਐਗਰੀਕਲਚਰ ਦੇ ਆ, ਸਪੋਰਟਸ ਦੇ ਆ, ਵੈਟਰਨਰੀ ਦੇ ਆ, ਲੋਕਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਸਾਰਾ ਉਹਨਾਂ ਨਾਲ ਗੱਲਬਾਤ ਵੀ ਕਰਨਗੇ ਔਰ ਜਿਹੜੇ ਪਿੰਡ ਦੇ ਬੰਦੇ ਆ ਉਹਨਾਂ ਦੀਆਂ ਕਮੇਟੀਆਂ ਬਣਾ ਕੇ, ਜਿਹੜੀ ਵਿਲੇਜ ਡਿਫੈਂਸ ਕਮੇਟੀ ਬਣੀ ਆ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਗੇ। ਉਹ ਦੱਸਣਗੇ ਕਿ ਸਾਡੇ ਪਿੰਡ 'ਚ ਕੋਈ ਨਸ਼ਾ ਕਰਦਾ ਨਹੀਂ ਕਰਦਾ, ਜਿਹੜਾ ਕਰਦਾ ਕਿੰਨੇ ਬੰਦੇ ਕਰਦੇ ਆ, ਤੇ ਉਹਨਾਂ ਦਾ ਇਲਾਜ ਕਰਾਉਣਾ, ਜਿਹੜਾ ਨਸ਼ਾ ਜਿਹੜਾ ਆਉਂਦਾ ਵੇਚਣ ਵਾਲਾ ਕਿੱਥੋਂ ਆਉਂਦਾ, ਕਿਵੇਂ ਆਉਂਦਾ, ਉਹਦੇ ਬਾਰੇ ਜਾਣਕਾਰੀ ਲੈ ਕੇ ਆਉਣਗੇ। ਇਹ ਸਾਰੇ ਪੰਜਾਬ ਦੇ ਦੋਨੋਂ ਐਸਪੈਕਟ ਜਿਹੜੇ ਹੈਗੇ ਆ, ਇਹ ਪਿੰਡ ਦੇ ਲੈਵਲ ਤੱਕ, ਨੀਚੇ ਤੱਕ, ਹਰ ਗਲੀ ਹਰ ਮੁਹੱਲੇ ਤੱਕ ਪਹੁੰਚ ਕਰਨਗੇ।
ਨਸ਼ੇ ਦੇ ਖਿਲਾਫ ਜ਼ਰੂਰ ਪ੍ਰਸ਼ਾਸਨ ਦਾ ਸਾਹਮਣਾ ਕਰ ਲੈਂਦਾ ਹੈ, ਜੇਕਰ ਵਲੰਟੀਅਰ ਕਿਸੇ ਵੀ ਰੋਕਥਾਮ ਲਈ ਜਾਂਦਾ, ਤਾਂ ਕੀ ਲੱਗਦਾ ਵੀ ਉਸ ਸਿਕਿਉਰਿਟੀ ਵਾਸਤੇ ਕੋਈ ਇੰਤਜ਼ਾਮ ਰੱਖਿਆ ਗਿਆ?
ਉਹਨਾਂ ਨੂੰ ਦੇਖੋ, ਇਹ ਦੋ ਚੀਜ਼ਾਂ ਹੁੰਦੀਆਂ। ਅਸੀਂ ਜਿਹੜਾ ਵਲੰਟੀਅਰ ਹੈ ਉਹਨਾਂ ਨੂੰ ਜਾ ਕੇ ਉਹਨਾਂ ਨਾਲ ਲੜਨਾ ਨਹੀਂ। ਉਹਨਾਂ ਨੇ ਜਿਹੜੇ ਨਸ਼ਾ ਕਰਦੇ ਆ, ਉਹਨਾਂ ਨੂੰ ਕਹਿਣਾ, ਭਰਾਵੋ ਚੱਲ ਮੈਂ ਤੇਰਾ ਇਲਾਜ ਕਰਾ ਕੇ ਲਿਆਉਣਾ। ਉਹਦੇ 'ਚ ਮੈਨੂੰ ਲੱਗਦਾ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਏਗਾ, ਕੋਈ ਦਿੱਕਤ ਨਹੀਂ ਹੋਏਗੀ, ਉਹ ਇਹ ਕੰਮ ਕਰਨਗੇ। ਜਿਹੜੀ ਬਾਕੀ ਦੀ ਹੈਗੀ ਆ, ਉਹ ਜਿਹੜੇ ਸਾਡੇ ਬੰਦੇ ਹੈਗੇ ਆ, ਉਹ ਗੁਪਤ ਸੂਚਨਾ ਦੇਣਗੇ ਪੁਲਿਸ ਨੂੰ। ਉਹਦਾ ਇੱਕ ਨੰਬਰ ਵੀ ਹੈਗਾ 9779100200, ਚਾਹੇ ਉਹ ਟੈਲੀਫੋਨ ਕਰ ਦੇਣ। ਇਸੇ ਤਰ੍ਹਾਂ ਇੱਕ ਨਵੀਂ ਚੀਜ਼ ਜਿਹੜੀ ਅਸੀਂ ਕੀਤੀ ਆ ਪੰਜਾਬ ਦੇ ਵਿੱਚ, ਅਸੀਂ ਸਪੋਰਟ ਗਰੁੱਪ ਬਣਾਏ ਆ ਜੀ।
ਉਹਨੂੰ ਕਹਿੰਦੇ ਆ ਅਲਕੋਹਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ। ਉਹ ਅਨੋਨਿਮਸ ਗਰੁੱਪ ਰਹਿੰਦੇ ਆ, ਉਹ ਮਿਲਦੇ ਆ। ਜਿਹੜੇ ਬੰਦੇ ਪਹਿਲਾਂ ਨਸ਼ਾ ਕਰਦੇ ਸੀ ਜਾਂ ਜਿਹੜੇ ਕੋਈ ਵਲੰਟੀਅਰ ਕਰਦੇ ਆ, ਉਹਨਾਂ ਦੇ ਸਪੋਰਟ ਗਰੁੱਪ ਬਣਦੇ ਆ। ਤੁਸੀਂ ਉਹਨਾਂ ਨੂੰ ਦੱਸ ਦਿਓ, ਉਹ ਉਹਨਾਂ ਦਾ ਇਲਾਜ ਕਰਾਉਣਗੇ। ਜਿਹੜਾ ਪੁਲਿਸ ਵਾਲਾ ਹੈਗਾ, ਐਨਫੋਰਸਮੈਂਟ ਵਾਲਾ ਹੈਗਾ, ਤੁਸੀਂ ਟੈਲੀਫੋਨ ਕਰ ਦਿਓ, ਆਪਣੇ ਚੁਣੇ ਹੋਏ ਪ੍ਰਤੀਨਿਧੀ ਨੂੰ ਦੱਸ ਦਿਓ। ਬਹੁਤ ਜਗ੍ਹਾ ਤੇ ਜਿਹੜੇ ਸਰਪੰਚ ਆ, ਪੰਚਾਇਤਾਂ ਨੇ ਰੈਜ਼ੋਲੂਸ਼ਨ ਪਾਣੇ ਸ਼ੁਰੂ ਕਰਤੇ ਜੀ। ਜੇ ਪੰਚਾਇਤ ਨੇ ਰੈਜ਼ੋਲੂਸ਼ਨ ਪਾਸ ਕਰਤਾ, ਪੰਚਾਇਤਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਜੀ ਤੇ ਉਹ ਇਹ ਕੰਮ ਵਲੰਟੀਅਰ ਨੂੰ ਕਰਨ ਦੀ ਲੋੜ ਹੈ।
ਸਰ, ਕਾਫੀ ਦਿਨਾਂ ਤੋਂ ਮੁਹਿੰਮ ਸ਼ੁਰੂ ਹੋਈ ਹੋਈ ਹੈ ਸਰਕਾਰੀ ਹਸਪਤਾਲ ਦੇ ਵਿੱਚ ਨਸ਼ਾ ਦੇ ਨਾਲ ਕਰ ਰਹੀ ਹੈ, ਉਹਨਾਂ ਦੀ ਗਿਣਤੀ ਕਿੰਨਾ ਕੁ ਇਜ਼ਾਫਾ ਹੋਇਆ?
ਬਹੁਤ ਜ਼ਿਆਦਾ ਹੋਇਆ ਜੀ, ਬਹੁਤ ਜ਼ਿਆਦਾ। ਜਿਵੇਂ ਸਾਡੇ ਕੋਲੇ ਪਹਿਲਾਂ ਤਕਰੀਬਨ 250 ਤੋਂ 300 ਹੁੰਦੇ ਸੀ, ਅੱਜ ਜਿਹੜੀ ਮੇਰੇ ਕੋਲ ਅਫੀਸ਼ੀਅਲ ਫਿਗਰ ਆਈ ਹੈ, ਉਹ 1000 ਤੋਂ ਕਿਤੇ ਉੱਪਰ ਹੈ। ਬਟ ਕਿਉਂਕਿ ਜਿਹੜੇ ਪ੍ਰਾਈਵੇਟ ਵਾਲੇ ਆ, ਇਹ ਜਿਵੇਂ ਸਾਡਾ ਮੁਹੱਲਾ ਕਲੀਨਿਕ ਦਾ ਡਾਟਾ ਉਹ ਰੀਅਲ ਟਾਈਮ ਹੈ, ਡਿਜੀਟਲ ਮਾਡਲ ਹੈ, ਡੇਲੀ ਮੇਰੇ ਕੋਲ ਆਉਂਦਾ, ਮੈਨੂੰ ਪਤਾ ਵੀ 73,000 ਪੇਸ਼ੈਂਟ ਦੇਖੇ ਗਏ, ਅੱਜ 74,000 ਦੇਖੇ ਗਏ। ਇਹਦੇ 'ਚ ਰੀਅਲ ਟਾਈਮ ਡਾਟਾ ਨਹੀਂ, ਉਹ ਅਸੀਂ ਕਰ ਰਹੇ ਹਾਂ ਤੇ ਇਹਨੂੰ ਵੀ ਹਾਂ, ਉਹਦੇ ਵਿੱਚ ਮੈਨੂੰ ਲੱਗਦਾ ਵੀ ਇਹ ਘੱਟੋ ਘੱਟ ਵੀ ਸਾਡੇ ਕੋਲ ਅਸੀਂ 5000 ਬੈੱਡ ਐਡ ਕੀਤੇ ਆ ਤੇ ਉਹਨਾਂ ਚੋਂ ਆਲਰੇਡੀ 2-2,500 ਭਰ ਗਏ। ਹੁਣ ਤਾਂ ਸੈਂਟਰ ਬੰਦ ਪਿਆ ਸੀ, ਹੁਣ ਉੱਥੇ 10-15 ਬੰਦੇ ਦਾਖਲ ਹੈ। ਤੁਸੀਂ ਦੇਖੋ, 15 ਦਿਨ ਬਾਅਦ ਇਹ ਭਰ ਜਾਏਗਾ। ਜਦੋਂ ਉੱਥੇ ਸਕਿੱਲ ਡਿਵੈਲਪਮੈਂਟ ਸ਼ੁਰੂ ਹੋ ਗਿਆ ਤਾਂ ਲੋਕਾਂ ਦੀ ਵੇਟਿੰਗ ਲਿਸਟ ਸ਼ੁਰੂ ਹੋ ਜਾਏਗੀ। ਫਿਰ ਅਸੀਂ ਨਵੇਂ ਨਰਸਿੰਗ ਕਾਲਜ ਦੇ ਵਿੱਚ, ਮੈਡੀਕਲ ਕਾਲਜ ਦੇ ਵਿੱਚ, ਮੈਡੀਕਲ ਕਾਲਜ 'ਚ 1200 ਬੈੱਡ ਅਰੇਂਜ ਕੀਤੇ ਆ। ਜਿਹੜਾ ਬੰਦਾ ਕੋਈ ਉਹਦਾ ਕਿਸੇ ਦਾ ਕੋਈ ਹੈਗਾ ਨਾ ਕ੍ਰਿਮੀਨਲ ਰਿਕਾਰਡ ਹੋਏਗਾ, ਉਹਨੂੰ ਪਹਿਲਾਂ ਅਸੀਂ ਆਪਣੇ ਸੈਂਟਰ 'ਚ ਰੱਖਾਂਗੇ। ਜਦੋਂ ਉਹ ਠੀਕ ਹੋ ਗਿਆ, ਕੰਟਰੋਲ 'ਚ ਆ ਗਿਆ, ਫਿਰ ਉਹਨੂੰ ਦੂਜੇ ਸੈਂਟਰ 'ਚ, ਪ੍ਰਾਈਵੇਟ ਸੈਂਟਰ 'ਚ, ਜਿੱਥੇ ਸਿਕਿਉਰਿਟੀ ਵਗੈਰਾ ਘੱਟ ਹੁੰਦੀ ਹੈ। ਸਾਡਾ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਪੂਰਾ ਸਿਕਿਉਰ ਜਿਹੜਾ ਹੈਗਾ, ਜਿੱਥੇ ਪੂਰੀ ਸਿਕਿਉਰਿਟੀ ਹੈ, ਉਹ ਸੈਂਟਰ ਕ੍ਰੀਏਟ ਕਰ
ਪੰਜਾਬ ਦੇ ਪਾਣੀ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਦੇਖੋ, ਪਾਣੀ ਦੇ ਮੁੱਦੇ ਤੇ ਦੋ ਗੱਲਾਂ ਬੜੀਆਂ ਕਲੀਅਰ ਹੈ ਜੀ। ਪੰਜਾਬ ਜਿਹੜਾ ਹੈਗਾ, ਉਹ ਦਿਆਨਤਦਾਰੀ 'ਚ ਬਲੀਵ ਕਰਦਾ। ਗੁਰੂਆਂ ਪੀਰਾਂ ਦੀ ਜੋ ਉਹਨਾਂ ਦੀ ਸਿੱਖਿਆ ਹੈਗੀ ਆ, ਵੰਡ ਕੇ ਛਕੋ, ਚਾਹੇ ਭਾਈ ਕਨ੍ਹਈਆ ਦੇ ਅਸੀਂ ਵਾਰਸ ਹੈ, ਅਸੀਂ ਉਹਨਾਂ ਦੇ ਹਿੱਸੇ ਦਾ ਪਾਣੀ ਦੇ ਦਿੱਤਾ ਉਹਨਾਂ ਨੂੰ। ਹੁਣ ਜਿਹੜਾ ਸਾਡੇ ਹਿੱਸੇ ਦਾ ਬਚਿਆ ਹੋਇਆ ਪਾਣੀ, ਉਹਦੇ ਚੋਂ ਧੱਕੇ ਨਾਲ ਲੈ ਰਿਹਾ, ਉਹ ਅਸੀਂ ਨਹੀਂ ਲਏਗਾ ਪੰਜਾਬ। ਉਸ ਪਾਣੀ ਦੇ ਵਿੱਚੋਂ, ਪੰਜਾਬ ਦੇ ਲੋਕਾਂ ਦੇ ਹਿੱਸੇ ਦੇ ਵਿੱਚੋਂ ਵੀ ਅਸੀਂ ਉਹਨਾਂ ਨੂੰ ਪੀਣ ਲਈ ਪਾਣੀ ਦੇ ਦਿੱਤਾ। ਉਹਨਾਂ ਨੇ ਕਿਹਾ ਸਾਡਾ ਪਾਣੀ ਖਤਮ ਹੋ ਗਿਆ ਜੀ, ਪੀਣ ਲਈ ਵੀ ਨਹੀਂ ਹੈ। ਅਸੀਂ ਕਿਹਾ ਪੀਣ ਲਈ ਦਿੱਤਾ ਤੁਹਾਨੂੰ। ਲੇਕਿਨ ਇਹਨਾਂ ਨੇ ਉਸ ਤੋਂ ਬਾਅਦ ਸਾਡੇ ਬੰਦੇ ਬਦਲ ਕੇ ਧੱਕੇ ਨਾਲ ਆਪਣੇ ਜਿਹੜੇ ਇਹਨਾਂ ਸਾਰੇ ਬੰਦੇ ਇਹਨਾਂ ਦੇ ਸੀ ਜੀ। ਹਰਿਆਣੇ ਦਾ ਮੁੱਖ ਮੰਤਰੀ, ਰਾਜਸਥਾਨ ਦਾ ਜਿਹੜਾ ਸਾਬਕਾ ਮੁੱਖ ਮੰਤਰੀ ਸੀ, ਜਿਹੜਾ ਅੱਜ ਕੱਲ੍ਹ ਕੇਂਦਰੀ ਬਿਜਲੀ ਮੰਤਰੀ ਆ, ਉਹਨਾਂ ਦੀ ਕਮੇਟੀ ਕਹਿੰਦੇ ਸਾਡੀ ਮੈਜੋਰਟੀ ਆ। ਤੁਸੀਂ ਤਾਂ ਕੱਲ੍ਹ ਨੂੰ ਕਹੋਗੇ ਪੰਜਾਬ ਦਾ 60% ਤੋਂ ਘਟਾ ਕੇ ਅਸੀਂ 50% ਕਰਤਾ, ਹੁਣ ਅਸੀਂ 40% ਕਰਤਾ, ਪੰਜਾਬ ਨੂੰ 5% ਮਿਲੇਗਾ। ਇਹ ਕੀ ਗੱਲ ਹੋਈ ਜੀ? ਧੱਕਾ ਨਹੀਂ ਪੰਜਾਬੀ ਬਰਦਾਸ਼ਤ ਕਰਦੇ, ਧੱਕਾ ਨਹੀਂ ਬਰਦਾਸ਼ਤ ਕਰਾਂਗੇ। ਅਸੀਂ ਫਿਰ ਵੀ ਕਹਿੰਦੇ ਆ, ਤੁਸੀਂ ਦੇਖੋ ਜਦੋਂ ਹੜ੍ਹ ਆਏ ਆ, ਆਏ ਨਾ ਹੜ੍ਹ, ਪੰਜਾਬ ਦੇ ਵਿੱਚ ਬਰਬਾਦੀ ਹੋਈ ਹੈ। ਇਹਨਾਂ ਨੂੰ ਤੁਹਾਨੂੰ ਯਾਦ ਹੈ, ਪੁਲਿਸ ਲਾਤੀ ਸੀ ਇਹਨਾਂ ਨੇ ਖਨੌਰੀ ਬਾਰਡਰ ਦੇ ਉੱਤੇ ਵੀ ਇੱਧਰ ਬੰਨ੍ਹ ਲਾਤੇ ਸੀ ਆਪਣੇ ਉੱਧਰ। ਉਸ ਵੇਲੇ ਕਹਿੰਦੇ ਅਸੀਂ ਪਾਣੀ ਲੈਣਾ ਨਹੀਂ, ਇਹਨੂੰ ਹੜ੍ਹ ਵੀ ਬਰਾਬਰ ਲੈਣੇ ਪੈਣਗੇ। ਬਰਬਾਦ ਇਕੱਲਾ ਪੰਜਾਬ ਹੋਵੇ ਜੀ, ਪੰਜਾਬ ਨੂੰ ਬਰਬਾਦ ਕਰ ਰਹੇ ਆ ਜੀ। ਨਸ਼ੇ ਕਿੱਥੋਂ ਆ ਰਹੇ ਆ ਜੀ? ਗੁਜਰਾਤ ਦੀ ਪੋਰਟ ਤੋਂ ਆ ਰਹੇ ਆ, ਮਹਾਰਾਸ਼ਟਰ ਦੀ ਪੋਰਟ ਤੋਂ ਆ ਰਹੇ ਆ, ਜਿੰਨਾ ਪਾਕਿਸਤਾਨ ਤੋਂ ਆਉਂਦਾ। ਜੇ ਪਾਕਿਸਤਾਨ ਸਾਡਾ ਦੁਸ਼ਮਣ ਆ ਜੀ, ਨਸ਼ੇ ਭੇਜਦਾ, ਤੇ ਗੁਜਰਾਤ ਤੋਂ ਆਉਂਦੇ ਆ ਤੇ ਮਿੱਤਰ ਹੈ ਜੀ ਫਿਰ, ਤੇ ਮਹਾਰਾਸ਼ਟਰ ਤੋਂ ਆਉਂਦੇ ਆ, ਕਿਉਂ ਨਹੀਂ ਰੋਕਦੇ ਜੀ ਇਹ? ਨਾਰਕੋਟਿਕਸ ਕੰਟਰੋਲ ਬਿਊਰੋ ਕੀ ਕਰਦੀ ਹੈ? ਸੋ ਇਹ ਪਾਣੀ ਦੀ ਚਾਹੇ ਰਾਜਨੀਤੀ ਹੈ, ਚਾਹੇ ਨਸ਼ਿਆਂ ਦੀ ਰਾਜਨੀਤੀ ਹੈ, ਇਹ ਪੰਜਾਬ ਨੂੰ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੀ ਰਾਜਨੀਤੀ ਹੈ। ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਆਲ ਪਾਰਟੀ ਮੀਟਿੰਗ ਕਰ ਰਹੇ ਆ, ਦੱਸਣ ਆਉਣ ਦੇਣ, ਜਵਾਬ ਦੇਣ, ਕਿਹੜੇ ਮੂੰਹ ਨਾਲ ਜਾਂਦੇ ਆ ਜੀ ਇਹ, ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਜੀ ਇਹ। ਉਸ ਤੋਂ ਬਾਅਦ ਸੈਸ਼ਨ ਦੇ ਵਿੱਚ ਸਾਰਾ ਹੋਏਗਾ ਜੀ, ਉੱਥੇ ਵੀ ਸਾਰਾ ਇਹਨੂੰ ਹਿਸਾਬ ਕਿਤਾਬ ਪੁੱਛਾਂਗੇ ਇਹਨਾਂ ਨੂੰ। ਪੰਜਾਬ ਨੂੰ ਨਸ਼ਿਆਂ ਤੇ ਇਹਨਾਂ ਨੇ ਲਾਇਆ ਜੀ, ਪੰਜਾਬ ਦੇ ਪਾਣੀ ਇਹਨਾਂ ਨੇ ਦੇ ਦਿੱਤੇ ਜੀ, ਪੰਜਾਬ ਬਾਰੇ ਸੋਚਿਆ ਨਹੀਂ ਇਹਨਾਂ ਨੇ ਗੱਲ। ਬੜੇ ਕਹਿੰਦੇ ਜੀ ਪਾਣੀ ਦੇ ਰਖਵਾਲੇ ਜੀ, ਕਾਹਦੇ ਰਖਵਾਲੇ ਜੀ? ਪਹਿਲਾਂ ਕਦੇ ਵੀ ਇਹ ਨਹੀਂ ਸੀਗਾ ਕਿ ਆਹ ਇੰਨਾ ਪਾਣੀ ਹਰਿਆਣੇ ਦਾ ਹੈਗਾ। ਇਹਨਾਂ ਨੇ ਤਾਂ ਪਾਣੀ ਦੇ ਰਖਵਾਲਿਆਂ ਨੇ ਤਾਂ ਉਹਨਾਂ ਨੂੰ ਅਧਿਕਾਰ ਦੇ ਦਿੱਤਾ ਵੀ ਆਹ ਇਹਨਾਂ ਦਾ ਪੱਕਾ ਅਧਿਕਾਰ ਹੋ ਗਿਆ ਜੀ ਇਹਨਾਂ ਦਾ। ਜਿਹੜਾ ਰਿਪੈਰੀਅਨ ਸਟੇਟ ਦਾ ਪੰਜਾਬ ਹੈ ਨਾ ਜੀ, ਪਾਣੀ ਤਾਂ ਸਾਡਾ ਹੈ ਨਾ ਜੀ, ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਸਾਡੇ ਕਿਸਾਨ ਨੂੰ ਜਿਪਸਮ ਦੀ ਲੋੜ ਹੁੰਦੀ ਹੈ, ਜਿਪਸਮ ਪਤਾ ਤੁਹਾਨੂੰ ਕਲਰ ਵਾਲੀ ਜ਼ਮੀਨ 'ਚ ਪੈਂਦਾ ਜੀ ਉਹ। ਸਾਨੂੰ ਘਰਾਂ ਵਾਸਤੇ ਪੱਥਰ ਚਾਹੀਦਾ ਜੀ, ਇਹਨਾਂ ਕੋਲ ਪੱਥਰ ਹੈ, ਸਾਡੇ ਕੋਲ ਪਾਣੀ ਹੈ। ਇਹਨਾਂ ਦਾ ਪੱਥਰ ਮੁੱਲ ਮਿਲਦਾ ਸਾਨੂੰ ਜੀ, ਇਹਨਾਂ ਦਾ ਜਿਪਸਮ ਸਾਨੂੰ ਮੁੱਲ ਮਿਲਦਾ, ਪਾਣੀ ਇਹਨਾਂ ਨੂੰ ਫ੍ਰੀ ਜਾਂਦਾ ਜੀ। ਸਾਨੂੰ ਉਹਦੇ ਪਾਣੀ ਬਦਲੇ ਕੁਛ ਦੇ ਦਿਓ ਤੁਸੀਂ, ਇਨ ਕਾਈਂਡ ਦੇ ਦਿਓ। ਜੋ ਰਾਜਸਥਾਨ ਸਾਡੇ ਕੋਲ 55% ਪਾਣੀ ਲੈ ਰਿਹਾ, ਪੰਜਾਬ ਦੇ ਲੋਕਾਂ ਨੂੰ ਜਿਪਸਮ ਦੇ ਦਿਓ ਭਾਈ ਤੁਸੀਂ ਸਾਨੂੰ ਪੱਥਰ ਦੇ ਦਿਓ ਸਾਨੂੰ ਘਰ ਬਣਾਉਣ ਲਈ।
ਵਿਧਾਨ ਸਭਾ ਸੈਸ਼ਨ ਬੁਲਾਇਆ, ਉਹਦੇ ਵਿੱਚ ਕੋਈ ਕਾਨੂੰਨ ਜਾਂ ਆਪਾਂ ਲੈ ਕੇ ਆ ਸਕਦੇ ਆ ਵੀ ਸਾਡਾ ਹੱਕ ਆ ਪਾਣੀ ਆ ਤੇ ਅਸੀਂ ਪਾਣੀ ਮੁਫਤ ਨਹੀਂ ਦੇਵਾਂਗੇ, ਜਿਵੇਂ ਜਿਵੇਂ ਆਪਾਂ ਨੂੰ ਕੋਲਾ ਆ ਰਿਹਾ ਹੈਗਾ, ਜਿਵੇਂ ਤੁਸੀਂ ਗੱਲ ਕੀਤੀ ਆ।
ਦੇਖੋ, ਜਿਹੜੇ ਜਿਹੜੇ ਵਿਧਾਨ ਸਭਾ 'ਚ ਬੰਦੇ ਕਹਿੰਦੇ ਆ, ਉਹਨਾਂ ਨੂੰ ਲਾ ਮੇਕਰ ਕਹਿੰਦੇ ਆ, ਉੱਥੇ ਆਹੀ ਕਰਨਾ ਹੁੰਦਾ।
ਹਾਂ, ਨਹੀਂ, ਇਹ ਜਿਹੜਾ ਸੈਸ਼ਨ ਸਪੈਸ਼ਲ ਬੁਲਾਇਆ ਹੈਗਾ।
ਜੋ ਵਿਧਾਨ ਸਭਾ ਦੇ ਵਿੱਚ ਡਿਸਕਸ਼ਨ ਹੋਏਗੀ, ਉਹ ਮੈਂ ਇੱਥੇ ਨਹੀਂ ਕਰ ਸਕਦਾ ਜੀ। ਵਿਧਾਨ ਸਭਾ ਡਿਸਕਸ਼ਨ ਹੋਏਗੀ, ਉਹਦੇ ਵਿੱਚ ਜਿਹੜੇ ਰੈਜ਼ੋਲੂਸ਼ਨ ਪਾਸ ਹੋਣਗੇ ਉਹ ਸਾਰੇ ਕਾਨੂੰਨ ਹੀ ਹੁੰਦੇ ਆ। ਉਹ ਸਾਰੇ ਸਰਕਾਰ ਸੈਂਟਰ ਤੇ ਜਿਹੜਾ ਹੈਗਾ ਸਾਰੀਆਂ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਹੋਣਗੇ ਜਿਹੜੇ ਚੁਣ ਕੇ ਆਏ ਆ ਉੱਥੇ, ਉਹ ਜੋ ਪਾਸ ਕਰਕੇ ਭੇਜਣਗੇ, ਮੰਨਣਾ ਪਊਗਾ ਇਹਨਾਂ ਨੂੰ। ਕਿੱਦਾਂ ਨਹੀਂ ਮੰਨਦੇ ਜੀ ਇਹ, ਧੱਕਾ ਨਹੀਂ ਬਰਦਾਸ਼ਤ ਕਰਾਂਗੇ।